ਨਵੇਂ ਅਧਿਆਪਕ ਨੂੰ ਮਿਲਾਵਾਂਗੇ, ਲੇਕਿਨ ਉਸ ਤੋਂ ਪਹਿਲਾਂ ਕੁਝ ਹੋਰ ਖਾਸ ਖਬਰਾਂ ਦਾ ਰੁਖ ਕਰ ਲਈਏ। ਦਰਅਸਲ ਘੱਟ ਗਿਣਤੀ ਕਮਿਸ਼ਨ ਦੇ ਮੁਖੀ ਇਕਬਾਲ ਸਿੰਘ ਲਾਲਪੁਰਾ ਨੇ ਮਾਫੀ ਮੰਗੀ ਹੈ, ਆਪਣੀ ਗਲਤੀ ਸਵੀਕਾਰ ਕੀਤੀ ਹੈ। ਦਰਅਸਲ ਇੱਕ ਚਿੱਠੀ ਲਿਖੀ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਔਰ ਲਿਖਿਆ ਕਿ ਮੈਂ ਆਪਣੀ ਗਲਤੀ ਸਵੀਕਾਰ ਕਰਦਾ। RSS ਦੇ ਸਮਾਗਮ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਭਗਵਾਨ ਵਿਸ਼ਨੂੰ ਦਾ ਅਵਤਾਰ ਕਿਹਾ ਗਿਆ ਸੀ ਇਕਬਾਲ ਸਿੰਘ ਲਾਲਪੁਰਾ ਦੇ ਵੱਲੋਂ। ਉਸ ਤੋਂ ਬਾਅਦ ਵਿਵਾਦ ਭਖਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਨਿੰਦਾ ਕੀਤੀ ਸੀ, ਸਵਾਲ ਖੜੇ ਕੀਤੇ ਸੀ। ਤੇ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਗੁਰੂ ਨਾਨਕ ਦੇਵ ਜੀ ਨੂੰ ਭਗਵਾਨ ਵਿਸ਼ਨੂੰ ਦਾ ਅਵਤਾਰ ਕਿਹਾ ਗਿਆ ਸੀ, ਤਾਂ ਅਵਤਾਰਵਾਦ ਦੀ ਸਿੱਖ ਧਰਮ ਦੇ ਵਿੱਚ ਕੋਈ ਥਾਂ ਨਹੀਂ ਹੈ, ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਕਿਹਾ ਸੀ। ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਗਈ ਸੀ ਉਸ ਬਿਆਨ ਦੀ ਜੋ ਬਿਆਨ ਇਕਬਾਲ ਸਿੰਘ ਲਾਲਪੁਰਾ ਦੇ ਵੱਲੋਂ ਦਿੱਤਾ ਗਿਆ ਸੀ। ਇਕਬਾਲ ਸਿੰਘ ਲਾਲਪੁਰਾ ਨੇ ਹੁਣ ਆਪਣੀ ਗਲਤੀ ਸਵੀਕਾਰ ਕੀਤੀ ਹੈ ਤੇ ਜਥੇਦਾਰ Sri Akal Takht Sahib ਨੂੰ ਇੱਕ ਚਿੱਠੀ ਲਿਖ ਕੇ ਮਾਫੀ ਮੰਗੀ ਹੈ। ਪਰਮਵੀਰ ਔਲਖ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਪਰਮ, ਕੀ ਜਾਣਕਾਰੀ? ਇਕਬਾਲ ਸਿੰਘ ਲਾਲਪੁਰਾ ਮੰਨਦੇ ਨੇ ਕਿ ਜੋ ਆਖਿਆ ਗਿਆ ਗਲਤ ਆਖਿਆ ਗਿਆ, ਗਲਤੀ ਸਵੀਕਾਰ ਕਰਦਾ?
ਬਿਲਕੁਲ ਗਗਨ, ਜੇਕਰ ਅਸੀਂ ਲਾਲਪੁਰਾ ਹੋਰਾਂ ਦੀ ਗੱਲ ਕਰੀਏ ਤਾਂ ਆਪਣੀ ਗਲਤੀ ਜ਼ਰੂਰ ਮੰਨ ਲਈ ਹੈ ਉਹਨਾਂ ਨੇ, ਲਿਖਤ ਦੇ ਵਿੱਚ ਗਲਤੀ ਮੰਨੀ ਹੈ, ਪਰ ਜ਼ਰੂਰ ਉਹਨਾਂ ਨੇ ਨਾਲ ਕਹੀ ਹੈ ਕਿ ਮੈਂ Sri Akal Takht Sahib ਦੇ ਸਨਮੁਖ ਹਾਂ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਸਪਸ਼ਟੀਕਰਨ ਨਹੀਂ ਦੇਣਾ ਚਾਹੁੰਦਾ, ਮੈਂ ਸਿੱਧਾ ਹੀ ਮੁਆਫੀ ਮੰਗਦਾ, ਯਾਨੀ ਕਿ ਮੈਂ ਕੋਈ ਸਪਸ਼ਟੀਕਰਨ ਨਹੀਂ ਦਿੰਦਾ। ਜੋ Sri Akal Takht Sahib ਜਾਂ ਜਿੱਥੋਂ ਵੀ ਹੁਕਮ ਹੋਇਆ ਤੇ ਮੈਂ ਸਿਰ ਮੱਥੇ ਪ੍ਰਵਾਨ ਕਰਕੇ ਮੈਂ ਸਿੱਧੀ ਮੁਆਫੀ ਮੰਗਦਾ ਕਿ ਮੈਂ ਕੋਈ ਵੀ ਆਪਣਾ ਸਪਸ਼ਟੀਕਰਨ ਨਹੀਂ ਦੇਣਾ ਹੈਗਾ। ਸੋ ਉਹਨਾਂ ਨੇ ਨਾਲ ਹੀ ਜ਼ਿਕਰ ਕੀਤਾ ਕਿ ਕਿੱਥੇ ਇਹ ਗੱਲ ਕਹੀ ਗਈ, ਦਿੱਲੀ ਦਾ ਇੱਕ ਕਾਲਜ ਸੀਗਾ, ਉਸ ਦੇ ਵਿੱਚ ਕੋਈ ਸੈਮੀਨਾਰ ਸੀਗਾ, ਉੱਥੇ ਇਹ ਗੱਲ ਉਹਨਾਂ ਦੇ ਮੂੰਹੋਂ ਕਹਿੰਦੇ ਕਿ ਮੇਰੇ ਨਿਕਲ ਗਈ ਹੈ ਤੇ ਇਸ ਕਰਕੇ ਮੈਂ ਪੂਰੀ ਸਿੱਖ ਕੌਮ ਤੋਂ, Sri Akal Takht Sahib ਤੋਂ, ਸਾਰੇ ਜਗ੍ਹਾ ਤੋਂ ਜਿਹੜਾ ਉਹ ਮੈਂ ਮੁਆਫੀ ਮੰਗਦਾ ਤੇ ਨਾਲ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਮੈਂ ਅੱਸੀ ਦੇ ਏਟ ਗੇਟ ਤੋਂ ਪਹਿਲਾਂ ਦਾ ਜਿਹੜਾ ਹੈ ਖੰਡੇ ਬਾਟੇ ਦਾ ਪਹੁਲ ਦਾ ਅੰਮ੍ਰਿਤ ਛਕਿਆ ਹੋਇਆ ਹੈ ਤੇ ਮੈਂ ਕਦੀ ਵੀ ਸਿੱਖ ਧਰਮ ਦੇ ਖਿਲਾਫ ਨਹੀਂ ਜਾ ਸਕਦਾ। ਮੇਰੇ ਅਚਨਚੇਤ ਇਹ ਮੂੰਹੋਂ ਗੱਲ ਨਿਕਲੀ ਹੈ ਤੇ ਮੈਂ ਸੀਸ ਨਿਵਾ ਕੇ, ਸੀਸ ਝੁਕਾ ਕੇ ਜਿਹੜਾ ਉਹ ਮੁਆਫੀ ਮੰਗਦਾ। ਜੀ ਗਗਨ।
ਜੀ, ਔਰ ਜਥੇਦਾਰ ਸਾਹਿਬ ਦੇ ਵੱਲੋਂ ਕੋਈ ਜਵਾਬ?
ਨਹੀਂ ਗਗਨ, ਹਾਲੇ ਤੇ ਇਹ ਜਿਹੜੀ ਚਿੱਠੀ ਹੈ ਇਹ Sri Akal Takht Sahib ਦੇ ਜਥੇਦਾਰ ਕੋਲ ਪਹੁੰਚੀ ਨਹੀਂ ਹੈ, ਕਿਉਂਕਿ ਉਹਨਾਂ ਦੇ ਪੀਏ ਨੂੰ ਦਿੱਤੀ ਗਈ ਸੀ ਕਿ ਹੋ ਸਕਦਾ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਦਾ ਵੀ ਪ੍ਰਤੀਕਰਮ ਜਿਹੜਾ ਹੈ ਕੋਈ ਨਾ ਕੋਈ ਸਾਹਮਣੇ ਜ਼ਰੂਰ ਆਵੇ। ਜੀ
ਹੂੰ ਅਗਰ ਲਿਖਣ ਦੇ ਵਿੱਚ, ਬੋਲਣ ਦੇ ਵਿੱਚ ਕੋਈ ਗਲਤੀ ਹੋ ਜਾਂਦੀ ਹੈ ਔਰ ਗਲਤੀ ਇਸ ਕਦਰ ਸਵੀਕਾਰ ਕਰ ਲਈ ਜਾਂਦੀ ਹੈ ਜਥੇਦਾਰ ਸਾਹਿਬ ਨੂੰ ਚਿੱਠੀ ਲਿਖ ਕੇ, ਜਿਸ ਤਰ੍ਹਾਂ ਕਿ ਇਕਬਾਲ ਸਿੰਘ ਲਾਲਪੁਰਾ ਨੇ ਕੀਤਾ, ਕੀ ਲੱਗਦਾ ਹੈ ਕਿ ਅਜਿਹੇ ਮਸਲੇ ਦੇ ਵਿੱਚ ਕੋਈ ਧਾਰਮਿਕ ਸਜ਼ਾ ਦੀ ਕੋਈ ਗੁੰਜਾਇਸ਼ ਰਹਿ ਜਾਂਦੀ ਹੈ ਫਿਰ?
ਗਗਨ, ਦੇਖੋ, ਇਸ ਦੇ ਵਿੱਚ Sri Akal Takht Sahib ਦੇ ਜਥੇਦਾਰ ਨੂੰ ਇਹ ਫੈਸਲਾ ਲੈਣਾ ਹੁੰਦਾ ਹੈ, ਕਿਉਂਕਿ ਜੇਕਰ ਕੋਈ ਵਿਅਕਤੀ ਕਿੰਤੂ ਪਰੰਤੂ ਕਰਦਾ ਹੈ ਜਾਂ ਕੋਈ ਟਿੱਪਾ ਟਿੱਪਣੀ ਕਰਦਾ ਹੈ Sri Akal Takht Sahib ਤੇ ਜਾਂ ਜਥੇਦਾਰ ਸਾਹਿਬ ਤੇ, ਕਿਉਂਕਿ ਉਹ ਤਾਂ ਪਹਿਲਾਂ ਹੀ ਮੰਨ ਚੁੱਕੇ ਨੇ ਕਿ ਮੈਂ ਕੋਈ ਵੀ ਕਿਸੇ ਵੀ ਵਿਵਾਦ ਦੇ ਵਿੱਚ ਨਹੀਂ ਪੈਣਾ, ਕਿਉਂਕਿ ਮੈਂ Sri Akal Takht Sahib ਨੂੰ ਸਨਮੁਖ ਹਾਂ ਤੇ ਜੋ ਵੀ ਫੈਸਲਾ ਜਿਹੜਾ ਹੈ Sri Akal Takht Sahib ਦਾ ਆਇਆ, ਮੈਂ ਪਹਿਲਾਂ ਹੀ ਮੁਆਫੀ ਉਸ ਤੋਂ ਮੰਗ ਲੈਂਦਾ। ਸੋ ਮੁਆਫੀ ਮੰਗੀ ਗਈ ਹੈ, ਇਹ ਜ਼ਰੂਰ ਦੇਖਣਾ ਹੋਏਗਾ ਕਿ Sri Akal Takht Sahib ਦੇ ਜਥੇਦਾਰ ਹੋਰਾਂ ਦਾ ਕੀ ਪ੍ਰਤੀਕਰਮ ਰਹਿੰਦਾ ਹੈ। ਇਹ ਗਗਨ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਸੀ, ਉੱਥੋਂ ਕੋਈ ਬਿਆਨ?
ਗਗਨ, ਨਹੀਂ ਹਾਲੇ ਉਹ, ਕਿਉਂਕਿ ਪਹਿਲੋਂ ਸਵਾਲ ਜਿਹੜੇ ਸੀਗੇ, ਸਭ ਤੋਂ ਪਹਿਲਾ ਮੁੱਦਾ ਜਿਹੜਾ ਸੀਗਾ ਉਹ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਚੁੱਕਿਆ ਸੀਗਾ। ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੁਮਾਇੰਦਿਆਂ ਨੇ ਇਹ ਮੁੱਦਾ ਚੁੱਕਿਆ ਸੀਗਾ। ਫਿਲਹਾਲ ਹਾਲੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ, ਪਰ ਇਹ ਜ਼ਰੂਰ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਇਹ ਫੈਸਲਾ ਜਿਹੜਾ ਹੈ ਜਾਂ ਇਹ ਜਿਹੜੀ ਮੁਆਫੀ ਹੈ ਉਹ ਕਬੂਲ ਰਹੇ ਨੇ ਜਾਂ ਨਹੀਂ।
ਠੀਕ ਹੂੰ ਠੀਕ ਠੀਕ ਪਰਮ, ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।
ਜੀ।